ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਇੱਕ ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਲੈ ਕੇ ਆਏ ਤੇ ਛੋਟਾ ਛੋਟਾ ਡਿਜ਼ਾਈਨ, ਇੱਕ ਸਿਲਾਈ ਦਾ ਹੀ ਡਿਜ਼ਾਈਨ ਆਪਣਾ। ਕੋਈ ਵੀ ਕੁੰਡੇ ਬਾਰਡਰ ਬਣਾ ਕੇ ਆਪਾਂ ਉੱਪਰ ਇਹ ਡਿਜ਼ਾਈਨ ਬਣਾ ਸਕਦੇ ਹਾਂ। ਤਿੰਨ ਤਿੰਨ ਕੁੰਡੇ ਲੈਣੇ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ। ਪਹਿਲਾ ਕੁੰਡਾ ਆਪਾਂ ਲਾਹ ਲੈਣਾ ਜਾਂ ਬੁਣ ਲਓ, ਤੁਹਾਡੀ ਮਰਜ਼ੀ ਹੈ। ਪਹਿਲਾ ਕੁੰਡਾ ਲਾਹ ਲਿਆ। ਹੁਣ ਆਪਾਂ ਜਿਹੜੇ ਪਹਿਲੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰ ਦੇਣਾ। ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਕਰਤਾ, ਧਾਗਾ ਆਪਾਂ ਅੱਗੇ ਹੀ ਰੱਖਣਾ। ਇਹ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਫਿਰ ਧਾਗਾ ਅੱਗੇ ਕਰ ਲਿਆ। ਫਿਰ ਆਪਾਂ ਇਹ ਦੋ ਕੁੰਡੇ ਤਿੰਨ ਕੁੰਡਿਆਂ ਨੂੰ ਛੱਡ ਕੇ ਰਿਪੀਟ ਕਰਨੇ ਆ। ਦੋਵਾਂ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਤਾ, ਧਾਗਾ ਅੱਗੇ ਹੀ ਰੱਖਣਾ ਤੇ ਕੁੰਡਾ ਸਿੱਧਾ ਬਣਾ ਕੇ ਇੱਥੇ ਆਪਾਂ ਜਾਲੀ ਪਾ ਲੈਣੀ। ਧਾਗਾ ਅੱਗੇ ਕਰ ਲਿਆ, ਦੋ ਕੁੰਡੇ ਆਪਾਂ ਇੱਕ ਕਰ ਦੇਣਾ ਦੋਵਾਂ ਕੁੰਡਿਆਂ ਦਾ, ਧਾਗਾ ਅੱਗੇ ਹੀ ਰੱਖਣਾ, ਇਸ ਕੁੰਡੇ ਨੂੰ ਸਿੱਧਾ ਬਣਾ ਲੈਣਾ, ਇੱਥੇ ਆਪਣੀ ਜਾਲੀ ਬਣ ਜਾਊਗੀ। ਫਿਰ ਆਪਾਂ ਧਾਗਾ ਅੱਗੇ ਕੀਤਾ, ਦੋ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਅੱਗੇ ਹੀ ਰੱਖਣਾ, ਕੁੰਡੇ ਨੂੰ ਸਿੱਧਾ ਬਣਾ ਲੈਣਾ ਵਲ ਪਾ ਕੇ। ਫਿਰ ਧਾਗਾ ਅੱਗੇ ਕੀਤਾ, ਦੋਵਾਂ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਅੱਗੇ ਹੀ ਰੱਖਣਾ, ਇਸ ਕੁੰਡੇ ਨੂੰ ਆਪਾਂ ਵਲ ਪਾ ਲੈਣਾ। ਇਸ ਕੁੰਡੇ ਨੂੰ ਆਪਾਂ ਸਿੱਧਾ ਬੁਣ ਲੈਣਾ ਲਾਸਟ ਵਾਲੇ ਨੂੰ। ਇੱਕ ਸਿਲਾਈ ਦਾ ਇਹ ਕੁੰਡਾ ਡਿਜ਼ਾਈਨ ਬਣਾਉਣਾ ਆਪਾਂ। ਹੁਣ ਆਪਣੀ ਉਲਟੀ ਸਿਲਾਈ ਆ ਗਈ। ਪਹਿਲਾ ਕੁੰਡਾ ਆਪਾਂ ਲਾਹ ਲੈਣਾ। ਹੁਣ ਆਪਾਂ ਇਹਨਾਂ ਦੋਵਾਂ ਕੁੰਡਿਆਂ ਨੂੰ ਵੀ ਇੱਧਰੋਂ ਵੀ, ਇਹ ਬੈਕ ਸਾਈਡ ਤੋਂ ਵੀ ਆਪਾਂ ਇਸੇ ਤਰ੍ਹਾਂ ਹੀ ਬੁਣਨਾ। ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ, ਧਾਗਾ ਅੱਗੇ ਰੱਖਣਾ, ਕੁੰਡਾ ਆਪਾਂ ਸਿੱਧਾ ਬਣਾਉਣਾ, ਜਾਲੀ ਪਾ ਦੇਣੀ ਆ। ਫਿਰ ਆਪਾਂ ਧਾਗਾ ਅੱਗੇ ਕੀਤਾ, ਦੋਵਾਂ ਕੁੰਡਿਆਂ ਦਾ ਇੱਕ ਕੀਤਾ, ਧਾਗਾ ਆਪਾਂ ਆਪਣੇ ਵੱਲ ਹੀ ਰੱਖਣਾ, ਕੁੰਡਾ ਸਿੱਧਾ ਬਣਾਉਣਾ, ਜਾਲੀ ਬਣ ਜਾਊਗੀ। ਜਿਹੜਾ ਕੁੰਡਾ ਦੋਵਾਂ ਦਾ ਇੱਕ ਕੀਤਾ, ਇੱਧਰ ਨਾਲ ਆਪਣਾ ਵਧੀ ਜਾਂਦਾ, ਬਰਾਬਰ ਹੋ ਗਏ ਕੁੰਡੇ। ਦੋਵਾਂ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਅੱਗੇ ਹੀ ਰੱਖਣਾ, ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਦੋਵਾਂ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਅੱਗੇ ਹੀ ਰੱਖਣਾ, ਫਿਰ ਇਹਨੂੰ ਆਪਾਂ ਸਿੱਧਾ ਬਣਾ ਲੈਣਾ, ਜਾਲੀ ਬਣ ਜਾਣੀ ਆਪਣੀ। ਧਾਗਾ ਅੱਗੇ ਕੀਤਾ, ਦੋਵਾਂ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਅੱਗੇ ਰੱਖਣਾ, ਇਹਨੂੰ ਸਿੱਧਾ ਪਾ ਕੇ ਜਾਲੀ ਪਾ ਦੇਣੀ। ਇਸ ਕੁੰਡੇ ਨੂੰ ਆਪਾਂ ਸਿੱਧਾ ਬੁਣ ਲੈਣਾ ਲਾਸਟ ਵਾਲੇ ਨੂੰ। ਹੁਣ ਫੇਰ ਆਪਣੀ ਪਹਿਲੀ ਸਿਲਾਈ ਬਣੂਗੀ। ਪਹਿਲਾ ਕੁੰਡਾ ਆਪਾਂ ਲਾਹ ਲੈਣਾ, ਦੋਵਾਂ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਅੱਗੇ ਰੱਖਣਾ, ਇਸ ਕੁੰਡੇ ਨੂੰ ਆਪਾਂ ਉਲਟਾ ਬਣਾ ਲੈਣਾ। ਫਿਰ ਧਾਗਾ ਅੱਗੇ ਕਰ ਲਿਆ, ਫਿਰ ਦੋਵਾਂ ਕੁੰਡਿਆਂ ਨੂੰ ਇੱਕ ਕਰ ਦੇਣਾ, ਧਾਗਾ ਅੱਗੇ ਰੱਖਣਾ, ਇਹ ਕੁੰਡਾ ਆਪਾਂ ਸਿੱਧਾ ਬਣਾ ਲੈਣਾ। ਧਾਗਾ ਅੱਗੇ ਕੀਤਾ, ਦੋਵਾਂ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਅੱਗੇ ਰੱਖਣਾ, ਕੁੰਡਾ ਸਿੱਧਾ ਬਣਾ ਲੈਣਾ। ਫਿਰ ਧਾਗਾ ਅੱਗੇ, ਦੋਵਾਂ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਅੱਗੇ ਰੱਖਣਾ, ਕੁੰਡਾ ਸਿੱਧਾ ਬਣਾ ਲੈਣਾ। ਫਿਰ ਦੋਵਾਂ ਕੁੰਡਿਆਂ ਦਾ ਇੱਕ ਕੁੰਡਾ, ਧਾਗਾ ਅੱਗੇ ਰੱਖਣਾ, ਇਹ ਤੇ ਆਪਾਂ ਸਿੱਧਾ ਬਣਾ ਲੈਣਾ, ਜਾਲੀ ਬਣਾ ਦੇਣੀ ਆ। ਇਸ ਕੁੰਡੇ ਨੂੰ ਲਾਸਟ ਵਾਲੇ ਨੂੰ ਸਿੱਧਾ ਬਣਾ ਦੇਣਾ। ਇਹ ਇੱਕ ਇੱਕ ਸਿਲਾਈ ਆਪਾਂ ਪਾਈ ਜਾਣੀ ਆ ਤੇ ਆਪਣਾ ਡਿਜ਼ਾਈਨ ਬਣ ਜਾਣਾ। ਇੱਕ ਇੱਕ ਸਿਲਾਈ ਪਾ ਕੇ ਆਪਾਂ ਡਿਜ਼ਾਈਨ ਬਣਾਉਂਦੇ ਜਾਣਾ ਤੇ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜਾਣਾ। ਬਹੁਤ ਹੀ ਪੋਲਾ ਪੋਲਾ ਸੌਫਟ ਜਿਹਾ ਡਿਜ਼ਾਈਨ ਬਣਦਾ, ਨਾਲੇ ਖੁੱਲ੍ਹ ਵੀ ਜਾਂਦਾ ਡਿਜ਼ਾਈਨ। ਹਾਂਜੀ, ਇਹ ਦੋਨਾਂ ਸਾਈਡ ਤੋਂ ਸੇਮ ਹੀ ਸਿਲਾਈ ਪਾਉਣੀ ਆਪਾਂ। ਇਹ ਆਪਣੀ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਗਿਆ, ਉਲਟੀ ਸਾਈਡ ਤੋਂ ਵੀ ਸੇਮ ਹੀ ਡਿਜ਼ਾਈਨ ਬਣਦਾ। ਦੇਖੋ ਕਿੰਨਾ ਸੋਹਣਾ ਬਣਿਆ, ਬਹੁਤ ਹੀ ਪਿਆਰਾ ਡਿਜ਼ਾਈਨ ਲੱਗਦਾ ਇਹ। ਜੇ ਤੁਹਾਨੂੰ ਅੱਜ ਦੀ ਇਹ ਡਿਜ਼ਾਈਨ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਨਾਲ। Okay, bye bye.